ਇਹਨਾਂ ਚਾਰ ਲੋਕਾਂ ਦੀਆਂ ਜੇਬਾਂ ਵਿੱਚ ਪੈਸਾ ਨਹੀਂ ਰਹਿੰਦਾ। ਪਿਆਰਿਓ, ਉਹ ਕਿਵੇਂ, ਉਹ ਕਿਹੜੇ ਲੋਕ ਨੇ, ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। ਦਾ ਲਾਈਵ ਕਥਾ ਟੀਵੀ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਹਿੰਦੇ ਕੁਝ ਲੋਕਾਂ ਕੋਲੇ ਪੈਸਾ ਨਹੀਂ ਖੜਦਾ, ਉਹ ਕਿਹੜੇ ਨੇ? ਜਿਹੜੇ ਧਨ ਨੂੰ ਬਚਾ ਨਹੀਂ ਸਕਦੇ, ਧਨ ਦਾ ਜਿਹੜਾ ਹੈ ਉਹ ਹਮੇਸ਼ਾ ਹੀ ਉਜਾੜਾ ਕਰਦੇ ਨੇ। ਭਾਵ ਪੈਸਾ ਜੇਬ ਵਿੱਚ ਬਾਅਦ ਵਿੱਚ ਆਉਂਦਾ ਹੈ ਤੇ ਲੱਗ ਪਹਿਲਾਂ ਜਾਂਦਾ ਹੈ। ਪਿਆਰਿਓ, ਜੇ ਕੋਈ ਵਿਅਕਤੀ ਜੋ ਗੰਦਾ ਹੈ ਜਾਂ ਗੰਦੇ ਕੱਪੜੇ ਪਾਉਂਦਾ ਹੈ, ਉਸ ਕੋਲ ਪੈਸਾ ਨਹੀਂ ਰਹਿੰਦਾ ਮੰਨਿਆ ਜਾਂਦਾ ਹੈ। ਇਹ ਕੁਝ ਲੋਕਾਂ ਨੇ ਵਹਿਮ ਭਰਮ ਜੋ ਸੰਸਾਰ ਦੇ ਵਿੱਚ ਬਣਾਏ ਨੇ, ਇਹ ਮੰਨਿਆ ਜਾਂਦਾ ਹੈ। ਪਰ ਹਾਲਾਂਕਿ ਜੇ ਗੱਲ ਕਰੀਏ ਵੀ ਮਿਹਨਤ ਮੁਸ਼ੱਕਤ ਕਰਨ ਵਾਲਾ ਆਦਮੀ, ਜਿਹਨੇ ਆਪਣੀ ਮਿਹਨਤ ਨਾਲ ਆਪਣੇ ਕੱਪੜਿਆਂ ਨੂੰ ਗੰਦਾ ਕੀਤਾ, ਆਪਣੇ ਤਨ ਨੂੰ ਗੰਦਾ ਕੀਤਾ, ਸਾਧ ਸੰਗਤ ਉਹਨੇ ਮਿਹਨਤ ਕਰਕੇ ਖੂਨ ਪਸੀਨੇ ਦੀ ਕਮਾਈ ਕਰਕੇ ਜੇ ਚਾਰ ਪੈਸੇ ਜੋੜ ਲਏ, ਉਹਦੇ ਪੈਸੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਦੇ ਕੋਲ ਪੈਸਾ ਨਹੀਂ ਟਿਕਦਾ, ਕਿਉਂ ਨਹੀਂ ਟਿਕਿਆ, ਉਹਦੇ ਆਪਦੇ ਤੇ ਡਿਪੈਂਡਡ ਹੈ, ਉਹਨੇ ਖਰਚੇ ਕਿਹੜੇ ਹਿਸਾਬ ਨਾਲ ਮੇਨਟੇਨ ਕਰਨੇ। ਜੇ ਹੁਣ ਫਜ਼ੂਲ ਖਰਚੀ ਕਰੂ ਤੇ ਪੈਸਾ ਤੇ ਬਚਣਾ ਕੋਈ ਨਹੀਂ। ਜਿੱਥੇ ਹੁਣ 50 ਦੀ ਲੋੜ ਹੈ, ਜੇ ਕਹੇ ਮੈਂ ਤਾਂ 150 ਖਰਚੂ, ਉੱਥੇ ਥੋੜ੍ਹੀ ਪੈਸਾ ਬਚੇਗਾ। ਸਾਧ ਸੰਗਤ, ਕਹਿੰਦੇ ਮੰਨਿਆ ਗਿਆ ਇਹ ਵਹਿਮ ਭਰਮ ਨੇ ਵੀ ਇਹਨਾਂ ਲੋਕਾਂ ਕੋਲੇ ਪੈਸਾ ਨਹੀਂ ਖੜਦਾ। ਪਹਿਲਾਂ ਆਪਾਂ ਪੂਰੀ ਗੱਲ ਨੂੰ ਸਮਝ ਲਈਏ। ਜੇ ਕੋਈ ਵਿਅਕਤੀ ਤੇ ਦੰਦਾਂ ਤੇ ਹਮੇਸ਼ਾ ਮੈਲ ਲੱਗੀ ਰਹਿੰਦੀ ਹੈ, ਉਸ ਕੋਲ ਕਦੇ ਵੀ ਕਹਿੰਦੇ ਪੈਸਾ ਨਹੀਂ ਖੜਦਾ। ਔਰ ਤੀਜਾ, ਜੇਕਰ ਤੁਹਾਡਾ ਸੁਭਾਅ ਭੁੱਖਰ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਜ਼ਿਆਦਾ ਖਾਂਦੇ ਹੋ, ਤਾਂ ਉਸ ਕੋਲ ਕਦੇ ਵੀ ਪੈਸਾ ਨਹੀਂ ਰਹਿੰਦਾ। ਸੂਰਜ ਚੜ੍ਹਨ ਤੋਂ ਸੂਰਜ ਡੁੱਬਣ ਤੱਕ ਸੌਣ ਵਾਲੇ ਵਿਅਕਤੀ ਕੋਲ ਵੀ ਕਦੇ ਪੈਸਾ ਨਹੀਂ ਰਹਿੰਦਾ। ਮੈਂ ਇਸ ਗੱਲ ਦੇ ਨਾਲ ਸਹਿਮਤ ਵੀ ਹਾਂ, ਸਹਿਮਤ ਵੀ ਨਹੀਂ। ਪਿਆਰਿਓ, ਜੇ ਕੋਈ ਬੰਦਾ ਭੁੱਖੜ ਹੈ ਤੇ ਹਾਲਾਂਕਿ ਉਹ ਲਾਲਚ ਕਰੇ, ਲੋਭ ਕਰੇ ਵੀ ਪੈਸਾ ਮੇਰੇ ਕੋਲੇ ਹੋਵੇ ਨਾ ਹੋਵੇ, ਮੈਂ ਪਰ ਖਾਵਾਂ, ਬਹੁਤ ਖਾਵਾਂ, ਖਾਣ ਪੀਣ 'ਚ ਹੀ ਪੈਸਾ ਲੰਘਾ ਦੇ, ਉਹਦੇ ਕੋਲੇ ਪੈਸਾ ਨਹੀਂ ਜੁੜ ਸਕਦਾ। ਜਿਹਨੇ ਹੁਣ ਬੰਦੇ ਨੇ 500 ਕਮਾਇਆ ਤੇ 500 ਹੀ ਖਾਣ 'ਚ ਲੰਘਾਤਾ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਪੈਸਾ ਜੋੜ ਲਏਗਾ। ਇਹ ਹੋ ਹੀ ਨਹੀਂ ਸਕਦਾ ਕਿ ਉਹ ਪੈਸਾ ਜੋੜ ਲਏ, ਹੋ ਹੀ ਨਹੀਂ ਸਕਦਾ। ਪਰ ਪਿਆਰਿਓ, ਇਸ ਗੱਲ ਨੂੰ ਸਮਝੋ ਕਿ ਜਿਹੜੇ ਬੰਦੇ ਨੂੰ ਮਿਹਨਤ ਮੁਸ਼ੱਕਤ ਕਰਨੀ ਨਹੀਂ, ਉਹ ਕੀ ਪੈਸਾ ਜੋੜੇਗਾ? ਸੂਰਜ ਡੁੱਬਣ ਤੋਂ ਸੂਰਜ ਛਿਪਣ ਤੱਕ ਸੁੱਤਾ ਹੀ ਰਹੇ ਤੇ ਹਾਲਾਂਕਿ ਸੂਰਜ ਛਿਪਣ ਤੋਂ ਪਹਿਲਾਂ ਹੀ ਪੈ ਜੇ ਤੇ ਸੂਰਜ ਨਿਕਲਣ ਤੋਂ ਬਾਅਦ ਉੱਠੇ ਸਵੇਰੇ, ਤੇ ਫਿਰ ਬਾਅਦ ਵਿੱਚ ਕਹੇ ਜੀ ਮੇਰੇ ਕੋਲੇ ਪੈਸਾ ਨਹੀਂ ਜੁੜਦਾ ਜੀ, ਮਿਹਨਤ ਕਰਾਂ ਕੀ ਕਰਾਂ। ਸਾਧ ਸੰਗਤ, ਐਵੇਂ ਪੈਸੇ ਨਹੀਂ ਜੁੜਿਆ ਕਰਦੇ, ਐਵੇਂ ਧਨ ਨਹੀਂ ਜੁੜਿਆ ਕਰਦਾ। ਇਹਨਾਂ ਚੀਜ਼ਾਂ ਨੂੰ ਵਹਿਮ ਬਣਾ ਦਿੱਤਾ। ਇਹ ਆਲਸ ਦੀ ਨਿਸ਼ਾਨੀ ਹੈ। ਖਾਣਾ ਬਹੁਤ, ਕੰਮ ਕਰਨਾ ਨਹੀਂ, ਸੌਣਾ ਬਹੁਤ, ਕੰਮ ਕਰਨਾ ਨਹੀਂ। ਸਾਧ ਸੰਗਤ, ਕੱਪੜੇ ਆਪਣੇ ਗੰਦੇ ਹੋਣ ਨਹੀਂ ਦੇਣੇ, ਕੱਪੜੇ ਵਧੀਆ ਤੋਂ ਵਧੀਆ ਚਾਹੀਦੇ ਨੇ ਤੇ ਆਪਣੇ ਸਰੀਰ ਦੀ ਸਫਾਈ ਨਾ ਰੱਖਣੀ ਤੇ ਅਸੀਂ ਕਹਿਣਾ ਵੀ ਉਹ ਸਾਡੇ ਨਾਲੋਂ ਤੋਂ ਸਾਫ਼ ਸੁਥਰੇ ਕੋਈ ਨਹੀਂ। ਉਹ ਉਹਨਾਂ ਦੀ ਗੱਲ ਕੀਤੀ ਗਈ ਹੈ। ਕਹਿੰਦੇ ਇਹ ਚੀਜ਼ਾਂ ਆਲਸ ਦੀ ਨਿਸ਼ਾਨੀ ਨੇ, ਹਾਲਾਂਕਿ ਇਹਦੇ ਨਾਲ ਪੈਸੇ ਦਾ ਕੋਈ ਲਿੰਕ ਨਹੀਂ। ਧਨ ਦੌਲਤ ਜਿਹੜਾ ਹੈ, ਕਈ ਬੰਦੇ ਆਲਸੀ ਹੁੰਦੇ ਨੇ, ਪੈਸਾ ਬਹੁਤ ਹੁੰਦਾ ਪਰ ਉਹਨਾਂ ਨੇ ਆਪਣੇ ਕੱਪੜੇ ਆਦਿਕ ਬਦਲਣ ਲਈ ਵੀ ਬੰਦੇ ਰੱਖੇ ਹੋਏ ਨੇ ਤਨਖਾਹਾਂ ਤੇ।
ਆਪਣੇ ਖਾਣਾ ਬਣਾਉਣ ਤੱਕ, ਇੱਥੋਂ ਤੱਕ ਗੱਡੀ ਦੀ ਟਾਕੀ ਖੋਲ੍ਹਣ ਤੱਕ ਵੀ ਬੰਦੇ ਰੱਖੇ ਹੋਏ ਤਨਖਾਹ ਤੇ ਵੀ, ਹਾਂ ਬਿਲਕੁਲ ਜੀ ਮੇਰੇ ਕੋਲ ਪੈਸਾ ਬਹੁਤ ਹੈ, ਵਿਖਾਉਣ ਦੇ ਲਈ। ਪਰ ਸਾਧ ਸੰਗਤ, ਐਸਾ ਪੈਸਾ ਕਰਾਂਗੇ ਕੀ? ਸਤਿਗੁਰੂ ਕਹਿੰਦੇ ਨੇ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਇਹ ਗੱਲ ਯਾਦ ਰੱਖੀਂ ਸੱਜਣਾ ਕਿ ਜੇਕਰ ਤੂੰ ਗੁਰੂ ਦੀ ਨਿਗਾਹ ਵਿੱਚ ਨਹੀਂ ਆਇਆ ਤਾਂ ਤੇਰਾ ਆਹ ਸਭ ਕੁਝ ਕੀਤੇ ਦਾ ਕੋਈ ਫਾਇਦਾ ਨਹੀਂ। ਮੈਂ ਤੇ ਬੇਨਤੀ ਕਰਾਂ ਕਿ ਪਿਆਰਿਓ, ਇਹਨਾਂ ਚਾਰ ਲੋਕਾਂ ਦੀਆਂ ਜੇਬਾਂ ਵਿੱਚ ਕਹਿੰਦੇ ਪੈਸਾ ਨਹੀਂ ਰਹਿੰਦਾ। ਮੈਂ ਬੇਨਤੀ ਕਰਾਂ, ਪੈਸਾ ਆਪੇ ਨਹੀਂ ਰਹਿਣਾ, ਜਦੋਂ ਮਿਹਨਤ ਨਹੀਂ ਕਰਨੀ ਪੈਸਾ ਆਉਣਾ ਵੀ ਨਹੀਂ ਤੇ ਪੈਸਾ ਰੁਕਣਾ ਵੀ ਨਹੀਂ। ਜੇ ਮਿਹਨਤ ਕੀਤੀ ਜਾਏ, ਗੁਰੂ ਲਈ ਦਸਵੰਧ ਕੱਢਿਆ ਜਾਏ, ਗੁਰੂ ਤੋਂ ਆਪਣੀ ਮਿਹਨਤ ਦਾ ਖੂਨ ਪਸੀਨੇ ਦਾ ਜਿਹੜਾ ਹੈ ਪੈਸਾ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਹਦੇ ਵਿੱਚ ਹੀ ਬਰਕਤ ਪਾਇਓ, ਇਹ ਅਰਦਾਸ ਕੀਤੀ ਜਾਵੇ, ਸਤਿਗੁਰੂ ਫੇਰ ਕਿਰਪਾ ਕਰਦੇ ਨੇ, ਸਤਿਗੁਰੂ ਫੇਰ ਰਹਿਮਤ ਕਰਦੇ ਨੇ। ਇਹੋ ਜਿਹੀ ਕਿਰਪਾ ਫੇਰ ਹੁੰਦੀ ਹੈ ਪਿਆਰਿਓ। ਇਹਨਾਂ ਚੀਜ਼ਾਂ ਨੂੰ ਆਪਾਂ ਸਮਝਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।